ਜੀ। ਸਭ ਤੋਂ ਮੇਨ ਕਾਰਨ ਹੁੰਦਾ ਕਦੋਂ ਆਪਾਂ ਖੁਰਲੀ ਵਗੈਰਾ ਦਾ ਸਾਈਜ਼ ਬਣਾਉਣਾ ਹੁੰਦਾ ਤਾਂ ਆਪਾਂ ਨੂੰ ਉਦੋਂ ਹੁੰਦੀ ਹੈ ਦਿੱਕਤ ਤੇ ਕਿੱਦਾਂ ਬਣਾਉਣਾ ਚਾਹੀਦਾ ਤੇ ਕਿੱਡੇ ਸਾਈਜ਼ ਦਾ ਬਣਾਉਣਾ ਚਾਹੀਦਾ। ਕਈ ਜਣਿਆਂ ਦਾ ਮੈਂ ਵੇਖਿਆ ਹੁੰਦਾ ਵਾ ਘਰਾਂ 'ਚ ਜਾ ਕੇ ਤੇ ਕਿਹੜਾ ਖੁਰਲੀ ਦੀ ਡੂੰਘਾਈ ਹੁੰਦੀ ਆ, ਬਹੁਤ ਘੱਟ ਹੁੰਦੀ ਆ। ਕਿੱਦਾਂ ਸਮਝੋ 8 ਇੰਚ, 7 ਇੰਚ ਵਗੈਰਾ ਹੁੰਦੀ ਆ। ਕਿਹੜੇ ਕੁੰਡੇ ਵਗੈਰਾ ਹੁੰਦੇ ਆ, ਕੁੰਡੇ ਵੀ ਬਹੁਤ ਗਲਤ ਤਰੀਕੇ ਦੇ ਨਾਲ ਲਾਏ ਹੁੰਦੇ ਆ ਤੇ ਨਾ ਉੱਪਰ ਹੁੰਦੇ ਨਾ ਥੱਲੇ ਹੁੰਦੇ ਆ। ਠੀਕ ਹੈ ਜੀ। ਕਦੋਂ ਤੁਸੀਂ ਇਹਦਾ ਖੁਰਲੀ ਦਾ ਸਾਈਜ਼ ਬਣਾਉਣਾ ਵਾ, ਕਿਹੜੀ ਇਹਦੀ ਉਚਾਈ ਆ, ਉਚਾਈ ਰੱਖਣੀ ਆ 2.5 ਫੁੱਟ ਦੀ। ਕਿਹੜੀ ਅੰਦਰ ਬਾਹਰ ਦੀ ਚੌੜਾਈ ਆ, ਚੌੜਾਈ ਰੱਖਣੀ ਆ ਵੀ 2.5 ਫੁੱਟ। 2.5 ਫੁੱਟ ਦੀ ਰੱਖ ਕੇ ਕਿਹੜੀ ਇਹਦੀ ਡੂੰਘਾਈ ਆ, ਡੂੰਘਾਈ ਰੱਖਣੀ 1.5 ਫੁੱਟ। ਕਿਹੜੀ ਉਚਾਈ ਦੇ ਨਾਲੋਂ ਨੀਵੀਂ 1.5 ਫੁੱਟ ਦੀ ਡੂੰਘਾਈ ਹੋਣੀ ਚਾਹੀਦੀ ਆ। ਜਿਹੜੇ ਉਸ ਤੋਂ ਬਾਅਦ ਆਪਾਂ ਕੁੰਡੇ ਵਗੈਰਾ ਲਾਉਣੇ ਆ, ਕੁੰਡੇ ਲਾਉਣੇ ਆ 4 ਫੁੱਟ ਛੱਡ ਕੇ। ਪਹਿਲਾ ਕੁੰਡਾ ਲੱਗ ਗਿਆ, ਪਹਿਲੇ ਕੁੰਡੇ ਤੋਂ ਬਾਅਦ 4 ਫੁੱਟ ਦਾ ਗੈਪ, ਫਿਰ ਕੁੰਡਾ, ਫਿਰ ਗੈਪ, ਫਿਰ ਕੁੰਡਾ, ਫਿਰ ਗੈਪ, ਫਿਰ ਕੁੰਡਾ। ਸਭ ਤੋਂ ਮੇਨ ਗੱਲ ਹੁੰਦੀ ਜੇ, ਇੱਕ ਚੀਜ਼ ਹੋਰ ਨੋਟ ਕਰਨੀ ਜੇ ਗੱਲ ਦੀ, ਜਦੋਂ ਆਪਾਂ ਇਹਦੀ ਖੁਰਲੀ ਬਣਾਉਂਦੇ ਆ, ਕਿਹੜੀ ਆਹਦੀ ਆਹ ਨੁੱਕਰਾਂ ਆ ਜਾਂਦੀਆਂ, ਬਿਲਕੁਲ ਪਲੇਨ ਆਉਂਦੀ, ਸਿੱਧੀ ਸਿੱਧੀ ਨਹੀਂ ਆਉਣੀ, ਇਹਨੂੰ ਐਸ ਹੋ ਕੇ ਢਲਾਈ ਵਾਂਗੂ ਢਲਾਣ ਬਣਾਉਣੀ ਹੈ ਦੋਵਾਂ ਸਾਈਡਾਂ ਤੋਂ। ਕਦੋਂ ਵੀ ਆਪਾਂ ਇਹਨਾਂ ਦਾ ਗਤਾਵਾ ਵਗੈਰਾ ਕਰਦੇ ਆ ਨਾ ਜਾਂ ਕੁਛ ਕਰਦੇ ਆ, ਤਾਂ ਸਾਈਡਾਂ ਦੇ ਨੁੱਕਰਾਂ ਦੇ ਵਿੱਚ ਪਾਣੀ ਖਲੋ ਜਾਂਦਾ ਵਾ, ਤੂੜੀ ਜੰਮ ਜਾਂਦੀ ਹੈ, ਜਾਂ ਪੱਠੇ ਗਿੱਲੇ ਹੋਣ ਉਹ ਜੰਮ ਜਾਂਦੇ ਆ। ਆਹ ਸਭ ਤੋਂ ਵੱਡਾ ਔਖਾ ਕਾਰਨ ਹੁੰਦਾ ਵਾ। ਠੀਕ ਆ, ਤੁਸੀਂ ਆਹ ਚੀਜ਼ ਦਾ ਨੋਟ ਰੱਖਣਾ ਜੇ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਿਸੇ ਦੇ ਕੋਲ ਵੀ ਪਹੁੰਚੇ ਤਾਂ ਉਹਦਾ ਫਾਇਦਾ ਹੋ ਸਕੇ, ਕਿਉਂਕਿ ਕਿਸੇ ਨੂੰ ਪਤਾ ਲੱਗ ਸਕੇ ਕਿਹੜੀ ਚੀਜ਼, ਕਿਉਂਕਿ ਕਈ ਵੀਰ ਬੜੀਆਂ ਗਲਤੀਆਂ ਕਰਦੇ ਇੱਦਾਂ। ਠੀਕ ਆ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੇ ਆਪਣੀ ਵੀਡੀਓ ਗਈ ਹੈ ਤੇ ਕਿੰਨੇ ਕਿੰਨੇ ਵੇਖੀ ਹੈ, ਕਿਹੜੇ ਸ਼ਹਿਰੋਂ ਬੋਲਦਾ ਵੀਰ। ਠੀਕ ਹੈ, ਧੰਨਵਾਦ।